ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਇਹ ਪਿੰਡ ਮਥਾਨਾ, ਜ਼ਿਲ੍ਹਾ ਅਸ਼ੋਕਨਗਰ, ਮੱਧ ਪ੍ਰਦੇਸ਼ ਹੈ, ਜਿੱਥੇ ਅੱਜ ਭਾਈ ਸਾਹਿਬ ਭਾਈ ਗੋਪਾਲ ਸਿੰਘ ਜੀ, ਮੁਕੇਸ਼ ਸਿੰਘ, ਅਸੀਂ ਇੱਥੇ ਭਾਈ ਦਾਰਾ ਸਿੰਘ ਜੀ ਤੇ ਭਾਈ ਉਦੇ ਸਿੰਘ ਵਿਰਕ ਤੇ ਭਾਈ ਮਨਪ੍ਰੀਤ ਸਿੰਘ ਜੀ, ਇਹਨਾਂ ਜੋ USA 'ਚ ਰਹਿੰਦੇ ਹਨ ਡੈਲਸ ਦੇ ਵਿੱਚ, ਉਹਨਾਂ ਦਾ ਅਸੀਂ ਮੈਸੇਜ ਲੈ ਕੇ ਆਏ ਹਾਂ ਕਿ ਜੋ ਇੱਥੇ ਬੱਚਿਆਂ ਦੀ ਪੜ੍ਹਾਈ ਲਿਖਾਈ, ਐਜੂਕੇਸ਼ਨ ਵਾਸਤੇ ਗੱਲਬਾਤ ਕਰਨੀ ਹੈ। ਜੋ ਆਪਣੇ ਗਰੀਬ ਪਰਿਵਾਰ ਹਨ, 2012 ਦੇ ਵਿੱਚ ਸਿੰਘ ਸਜੇ ਸਨ, ਉਹਨਾਂ ਦੇ ਬੱਚੇ ਜਿਹੜੇ ਹਨ ਅੱਜ ਉਹ ਵਿੱਦਿਆ ਤੋਂ ਵਿਹੂਣੇ ਹੋ ਰਹੇ ਹਨ। ਇੱਥੇ ਸਾਡੇ ਐਮਪੀ ਦੇ ਵਿੱਚ ਤਿੰਨ ਚਾਰ ਜਗ੍ਹਾ ਤੇ ਗੁਰੂ ਘਰ ਹਨ, ਜਿੱਥੇ ਗੁਰੂ ਜੋ ਗ੍ਰੰਥੀ ਸਿੰਘਾਂ ਦੀ ਸੇਵਾ ਵੀ ਨਹੀਂ ਹੋ ਰਹੀ ਹੈ। ਪਹਿਲਾਂ ਵੀ ਇੱਥੇ ਸਾਡੇ ਗ੍ਰੰਥੀ ਸਿੰਘ ਸੇਵਾ ਕਰਦੇ ਸਨ ਭਾਈ ਦੀਪ ਸਿੰਘ ਜੀ, 3 ਸਾਲ ਤੋਂ ਉਹਨਾਂ ਦੀ ਤਨਖਾਹ ਅਜੇ ਤੱਕ ਨਹੀਂ ਮਿਲੀ ਹੈ। ਔਰ ਅੱਗੇ ਵੀ ਉਹਨਾਂ ਨੇ ਸੇਵਾ ਕੀਤੀ ਹੈ, ਫ੍ਰੀ ਸੇਵਾ ਕਰਦੇ ਰਹੇ, ਹੁਣ ਵੀ ਜਿਹੜੀ ਸੰਗਤ ਅੱਗੇ ਸੇਵਾ ਕਰ ਰਹੀ ਹੈ। ਇਸ ਤਰ੍ਹਾਂ ਇਹਨਾਂ ਦੇ ਕੋਲ ਆਪਦੇ ਗੁਜ਼ਾਰੇ ਦੇ ਵਾਸਤੇ ਪੈਸੇ ਨਹੀਂ ਹੁੰਦੇ, ਆਪਦਾ ਗੁਜ਼ਾਰਾ ਮਸਾਂ ਚਲਾਉਂਦੇ ਆ। ਤੇ ਇਹ ਮੱਧ ਪ੍ਰਦੇਸ਼ 'ਚ ਸਾਰੀ ਸੰਗਤ ਰਹਿੰਦੀ ਹੈ ਔਰ ਇਹਨਾਂ ਦੇ ਜੋ ਬੱਚਿਆਂ ਦੇ ਭਵਿੱਖ ਬਾਰੇ ਅਸੀਂ ਗੱਲਬਾਤ ਕਰਨ ਆਏ ਸੀ, ਗੁਰੂ ਘਰਾਂ ਦੀ ਸੰਭਾਲ ਵਾਸਤੇ ਗੱਲ ਕਰਨ ਆਏ ਸੀ। ਜੋ ਭਾਈ ਉਦੇ ਸਿੰਘ ਜੀ ਤੇ ਭਾਈ ਮਨਪ੍ਰੀਤ ਸਿੰਘ ਜੀ ਤੇ ਭਾਈ ਆਪਣੇ ਦਾਰਾ ਸਿੰਘ ਜੀ ਦਾ ਮੈਸੇਜ ਅਸੀਂ ਲੈ ਕੇ ਆਏ ਹਾਂ। ਤੇ ਇਹਨਾਂ ਨੇ ਦੱਸਿਆ ਕਿ ਜੋ ਆਪਣੇ ਬ੍ਰਾਂਚ ਹੈਗੀ ਹੈ ਇੱਕ ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ, ਇੱਕ ਬ੍ਰਾਂਚ ਉੱਥੇ ਆ ਜੋ ਬਾਬਾ ਜੀ ਚਲਾ ਰਹੇ ਹਨ, ਬਾਬਾ ਦਵਿੰਦਰ ਸਿੰਘ ਜੀ ਚਲਾ ਰਹੇ ਹਨ। ਤੇ ਇੱਕ ਆਪਣੇ ਜੋ ਬੜੂ ਸਾਹਿਬ ਬ੍ਰਾਂਚ ਹੈ, ਉਹ ਵੀ ਬਾਬਾ ਦਵਿੰਦਰ ਸਿੰਘ ਜੀ ਚਲਾ ਰਹੇ ਹਨ। ਇਹਨਾਂ ਬ੍ਰਾਂਚਾਂ ਦੇ ਵਿੱਚ 75,000 ਬੱਚੇ ਪੜ੍ਹ ਰਹੇ ਹਨ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਹ ਬੱਚਿਆਂ ਨੂੰ ਵੀ ਐਜੂਕੇਸ਼ਨ ਵਧੀਆ ਮਿਲ ਸਕੇ, ਜਿੱਥੇ ਬੱਚਿਆਂ ਨੂੰ ਡਾਕਟਰੀ ਦੀ, ਇੰਜੀਨੀਅਰਿੰਗ ਦੀ ਤੇ ਵਧੀਆ ਵੱਡੀਆਂ ਵੱਡੀਆਂ ਪੋਸਟਾਂ ਦੀ, ਵੱਡੇ ਅਫਸਰਾਂ ਦੀ ਪੜ੍ਹਾਈ ਹੋ ਸਕਦੀ ਹੈ। ਤੇ ਅਸੀਂ ਸੰਗਤਾਂ ਅੱਗੇ ਬੇਨਤੀ ਕਰਾਂਗੇ ਕਿ ਆਪ ਸਭ ਸੰਗਤਾਂ ਸਹਿਯੋਗ ਕਰੋ ਭਾਈ ਸਾਹਿਬ ਦਵਿੰਦਰ ਸਿੰਘ ਜੀ ਦਾ, ਭਾਈ ਸਾਹਿਬ ਉਦੇ ਸਿੰਘ ਜੀ ਦਾ ਔਰ ਭਾਈ ਸਾਹਿਬ ਆਪਣੇ ਮਨਪ੍ਰੀਤ ਸਿੰਘ ਜੀ ਦਾ ਤੇ ਭਾਈ ਸਾਹਿਬ ਦਾਰਾ ਸਿੰਘ ਜੀ ਦਾ, ਇਹਨਾਂ ਦਾ ਸਹਿਯੋਗ ਕਰੋ, ਜੋ ਕਿ ਇੱਥੇ ਬੱਚਿਆਂ ਦੀ, ਜੋ ਗਰੀਬ ਪਰਿਵਾਰਾਂ ਦੀ ਐਜੂਕੇਸ਼ਨ ਹੋ ਸਕੇ, ਇਹ ਇਹਨਾਂ ਦੇ ਬੱਚਿਆਂ ਨੂੰ ਪੜ੍ਹਾ ਸਕਣ, ਜੋ ਬੱਚੇ ਵਧੀਆ ਗੁਰਮਤਿ ਨਾਲ ਜੁੜੇ ਰਹਿ ਸਕਣ। ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੋਰ ਵੀ ਜੋ ਇੱਥੋਂ ਦੀਆਂ ਪਰੇਸ਼ਾਨੀਆਂ ਹਨ, ਜੋ ਦਿੱਕਤਾਂ ਹਨ, ਉਹ ਇੱਥੋਂ ਦੇ ਸਾਡੇ ਲਛਮਣ ਸਿੰਘ ਜੀ ਜੋ ਇੱਥੇ ਸੇਵਾਦਾਰ ਹਨ, ਉਹ ਦੱਸਣਗੇ। ਉਹ ਜਥੇਦਾਰ ਜੀ ਨੇ ਅਵਤਾਰ ਸਿੰਘ ਜੀ, ਭਾਈ ਪ੍ਰਧਾਨ ਸਾਹਿਬ ਲਛਮਣ ਸਿੰਘ ਹਨ, ਨੀਲਮ ਸਿੰਘ ਹਨ, ਇਹ ਸਾਰੀ ਗੱਲਬਾਤ ਦੱਸਣਗੇ। ਹਾਂਜੀ, ਕੀ ਇੱਥੋਂ ਦੀ ਕੀ ਸਮੱਸਿਆ ਹੈ ਬੱਚਿਆਂ ਦੀ ਐਜੂਕੇਸ਼ਨ ਵਾਸਤੇ ਲਛਮਣ ਸਿੰਘ ਜੀ?
यही समस्या है कि बच्चों को अच्छे स्कूल में पढ़ाया जाए बढ़िया, और एडमिशन कराया जाए बढ़िया, अच्छे मतलब पढ़ लिख के कोई ऐसे डॉक्टर बने, कोई अच्छे नौकरी लगे उनकी बढ़िया। ये समस्या, ये संगत से विनती हमारी, हमारी सेवा करें।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। संगत से विनंती है कि हमारा मथाना पिंड गुरुद्वारा मथाना, मध्य प्रदेश, एमपी में, ये हम लोग संवत 2012 में सजे थे इधर सिंह लोग। तो हमारे लिए कोरोना की समस्या, संगत पीछे हट गई, आए नहीं है। अभी आए भाई साहब, आपका क्या नाम है?
गोपाल सिंह।
गोपाल सिंह भाई साहब, केर सिंह भाई साहब आए हैं अभी हमारे बच्चों की देख रेख, गुरुद्वारे की देख रेख करने के लिए। हमारे लिए, हमारी संगत के लिए एक मास्टर चाहिए, माता बहनों, ये सिंहों को पढ़ाने के लिए, गुरबानी के लिए और बच्चों के लिए भी हमारे लिए पढ़ाई की सेवा होना चाहिए। संगत से विनती है ये कि वो ऊपर एसपी, कलेक्टर या जी बड़े डॉक्टर बने और हमारी आगे ये विनती है कि आगे बढ़ा सके। हम गरीब लोग हैं, रविदसिया परिवार के लोग हैं, हम गरीब लोग हैं, हमारी रक्षा रिहात करें तो अति कृपा होगी। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਚਲੋ, ਚਲੋ।
ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਕਿ ਜਿਹੜੇ ਆਪ ਜੀ ਬੱਚੇ ਦੇਖ ਰਹੇ ਨਾ, ਇਹ बच्चे की फीस है, वो इन लोगों से भरा नहीं जा रही है, क्योंकि ये गरीब परिवार लोग, मेहनत मजदूरी वाले लोग हैं। यहाँ कोई ज़्यादा आमदनी नहीं है, खेती बाड़ी नहीं है इन लोगों के पास में, क्योंकि सपना तो बड़ा अच्छा है इनका कि हमारा बच्चा भी महंगी महंगी कॉलेज में पढ़े और अच्छी जगह जाए, हमारा बच्चा भी डॉक्टर, इंजीनियर, आईपीएस अधिकारी बने, लेकिन फिलहाल गरीब।